ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ YouTube channel Sekhon Dairy Farm Moom ਤੇ ਤੁਹਾਡਾ ਸਵਾਗਤ ਆ। ਆਪਣੇ Facebook channel ਤੇ, ਇੰਸਟਾ ਤੇ। ਆਪਾਂ ਦੋਸਤੋ ਜਿਹੜੇ ਕੱਲ੍ਹ ਤੋਂ ਰਾਜਸਥਾਨ ਦੇ ਵਿੱਚ ਆਏ ਵੇ ਆਪਣੇ ਮਿੱਤਰ ਪਿਆਰੇ ਬਰਾੜ ਕੋਲੇ, ਜਿਹਦੇ ਕੋਲ ਬਹੁਤ ਚੰਗਾ ਇੱਕ ਚੰਗੀ ਕੁਆਲਿਟੀ ਦਾ ਸਾਹਨ ਆ, ਜਿਹਦਾ ਨਾਂ ਬਹੁਤ ਚੰਗਾ ਨਾਮ ਆ। ਕੀ ਨਾਮ ਆਪਣੇ ਸਾਹਨ ਦਾ? ਮਸਤਾਨਾ ਸਾਹਨ ਆ, ਜਿਹੜਾ ਆਪਣੇ ਚੜਿੱਕ ਮੇਲੇ ਤੇ ਵੀ ਆਇਆ ਸੀ ਤੇ ਆਪਣੇ ਜਿਹੜਾ ਹੈਗਾ ਬਾਜ਼ ਝੋਟਾ ਚੈਂਪੀਅਨ ਬਣਿਆ, ਉਹਦਾ ਬੱਚਾ ਵੀ ਬਾਈ ਨੂੰ ਆਪਾਂ ਦਿੱਤਾ ਸੀ। ਤੇ ਆਪਾਂ ਆਏ ਵੇ ਨਾ ਬਾਈ ਦੀ ਭੈਣ ਕੋਲ, ਜਾਣੀ ਦੀ ਰਾਜਸਥਾਨ ਦੇ ਵਿੱਚ ਹੀ। ਤੇ ਜਿਹੜੀਆਂ ਇਹ ਝੋਟੀਆਂ ਖੜੀਆਂ ਮੋਹਰਾ ਨਸਲ ਦੀਆਂ, ਬਹੁਤ ਚੰਗੀ ਕੁਆਲਿਟੀ ਦੀਆਂ ਨੇ, ਇਹ ਸਾਰੀਆਂ ਹੀ ਮਸਤਾਨੇ ਸਾਹਨ ਤੋਂ ਗੱਭਣ ਆ। ਤੇ ਇਹ ਜਿਹੜੀ ਦੋ- ਦੋਸਤੋ ਅੱਗੇ ਹੋ ਕੇ ਪੱਠੇ ਖਾ ਰਹੀ ਆ ਨਾ ਸਨੀ, ਇਹ ਮਸਤਾਨੇ ਸਾਹਨ ਦੀ ਮਾਂ ਗੀ। ਅੱਜ ਤੁਹਾਨੂੰ ਇਹ ਦਿਖਾਵਾਂਗੇ ਵੀ ਮਸਤਾਨਾ ਸਾਹਨ ਇਸ ਮੱਝ ਦੇ ਪੇਟੋਂ ਜਿਹੜਾ ਪੈਦਾ ਹੋਇਆਗਾ, ਤੇ ਇਹ ਤੁਹਾਨੂੰ ਮੱਝ ਵੀ ਦਿਖਾਵਾਂਗੇ। ਤੇ ਵੈਸੇ ਤਾਂ ਇਹ ਗੱਭਣ ਅੱਗੇ, ਤੇ ਬਾਕੀ ਭੈਣ ਕੋਲ ਕੁਝ ਗਾਈਆਂ ਰੱਖੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਗਾਈਆਂ ਬਹੁਤ ਸੋਹਣੀਆਂ ਮਿਕਸ ਬਰੀਡ ਵਿੱਚ ਤੇ ਕੁਛ ਐਚ ਐਫ ਆ, ਤੇ ਬੱਸੀਆਂ ਵੀ ਭੈਣ ਹੁਣੀ ਸੋਹਣੇ ਟੀਕੇ ਦੀਆਂ ਤਿਆਰ ਕਰ ਰਹੀਆਂ। ਜਿਵੇਂ ਦੇਖੋ ਇੱਧਰ ਸੋਹਣੇ ਬੱਚੇ ਆ ਰਹੇ ਨੇ। ਤੇ ਇਹ ਜਿਹੜੀਆਂ ਝੋਟੀਆਂ ਨੇ ਸਾਰੀਆਂ ਇਹ ਮਸਤਾਨੇ ਤੋਂ ਗੱਭਣ ਨੇ। ਤੇ ਜਿਵੇਂ ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਭੈਣਾਂ ਪਸ਼ੂ ਪਾਲਕ ਦਾ ਕਿੱਤਾ ਕਰਦੀਆਂ, ਤਾਂ ਰਾਜਸਥਾਨ ਦੇ ਵਿੱਚ ਵੀ ਬਹੁਤ ਸਾਰੀਆਂ ਭੈਣਾਂ ਨੂੰ ਸ਼ੌਂਕ ਆ, ਤੇ ਤੁਹਾਨੂੰ ਦਿਖਾਵਾਂਗੇ। ਇਹ ਬਾਈ ਜੀ ਹੋਣੀ ਆ ਇੱਥੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਵੀਰ ਬਰਾੜ ਖੜਾ ਹੈਗਾ। ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਸੇਖੋਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੋਸਟ welcome.
ਤੇ ਬਾਈ ਬਰਾੜ ਦੀ ਬੇਟੀ ਖੜੀ ਆ, ਮਾਤਾ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ਼੍ਰੀ ਅਕਾਲ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਆਪਾਂ ਜਿਹੜਾ ਹੈਗਾ ਮਸਤਾਨਾ ਸਾਹਨ, ਉਹਦੀ ਜਿਹੜੀ ਮਾਂ ਤੁਹਾਨੂੰ ਦਿਖਾਵਾਂਗੇ ਆਪਾਂ। ਬਾਕੀ ਤੁਸੀਂ ਦੇਖ ਲਓ, ਬਹੁਤ ਸੋਹਣਾ ਇਹਨਾਂ ਦੇ ਪ੍ਰੋਜੈਕਟ ਇੱਥੇ ਬਣਾਇਆ ਵਾ ਬਾਈ ਜੀ। ਰਾਜਸਥਾਨ ਦੇ ਵਿੱਚ ਖੁੱਲੀ ਜਗ੍ਹਾ ਗੀ। ਇੱਕ ਨਾ ਇੱਥੇ ਹੋਰ ਦੇਖਣ ਨੂੰ ਮਿਲਿਆ, ਮਾਹੌਲ ਬਹੁਤ ਸ਼ਾਂਤ ਆ। ਤੇ ਬਾਕੀ ਇਹ ਪਾਣੀ ਦੀ ਦੁਰਵਰਤੋਂ ਨਹੀਂ ਕਰਦੇ, ਪਾਣੀ ਬਿਲਕੁਲ ਨਹੀਂ ਡੋਲਦੇ। ਜਿਵੇਂ ਆਪਣੇ ਪੰਜਾਬ ਦੇ ਵਿੱਚ ਨਾ ਪਾਣੀ ਨਾਲੀਆਂ ਦੇ ਵਿੱਚ ਫਿਰਦਾ, ਇੱਥੇ ਨਾਲੀਆਂ ਵਾਲਾ ਸਿਸਟਮ ਹੈ ਨਹੀਂ। ਤੇ ਇੱਥੇ ਮੇਰੇ ਨਾਲ ਸਾਡੇ ਗੋਗੀ ਪ੍ਰਧਾਨ ਹੋਣੀ ਵੀ ਆਏ ਵੇ ਆ, ਮੈਂਬਰ ਹੋਣੀ। ਗੋਗੀ ਮੈਂਬਰ, ਕਿਵੇਂ ਲੱਗਿਆ ਆ ਕੇ?
ਬਹੁਤ ਵਧੀਆ ਬਾਈ, ਮਾਹੌਲ ਵਾਲਾ ਵਧੀਆ ਲੱਗਿਆ ਜੀ।
ਹਾਂ, ਮਾਹੌਲ ਬਹੁਤ ਸੋਹਣਾ, ਨਾ ਮੱਛਰ ਨਾ ਮੱਖੀ।
ਨਾ ਤਾਂ ਕੋਈ ਬਾਹਲੀ ਮੱਖੀ ਆ, ਨਾ ਮੱਛਰ ਆ।
ਹਾਂ।
ਤੇ ਇੱਕ ਤਾਂ ਲੋਕਾਂ ਦਾ ਰਹਿਣਾ ਰਹਿਣਾ ਜਰਾ ਆਪਦਾ ਢਾਣੀਆਂ ਦੇ
ਤੇ ਇੱਥੇ ਨਾ ਤੁਸੀਂ ਦੇਖੋਗੇ ਜਿਹੜਾ
ਭੈਣ ਹੁਣ ਕੋਈ ਇੱਥੇ ਆਏ ਪਿਆ, ਬਰਾੜ ਸਾਹਿਬ ਦੀ ਭੈਣ ਆ, ਕੋਈ ਗੇਟ ਨਹੀਂ, ਵਧੀਆ ਯਾਰ ਮੌਜ ਨਾਲ ਬੈਠੇ ਆ।
ਹਾਂ, ਨਜ਼ਾਰਾ ਹਾਂ ਹਾਂ ਤੇ ਇਹ ਨਾ ਦੇਖੋ, ਸ਼ੈੱਡ ਦੇ ਮੂਹਰੇ ਕੋਈ ਮੱਛਰਦਾਨੀ ਕੁਛ ਨਹੀਂ, ਤੁਹਾਨੂੰ ਮੱਖੀ ਨਹੀਂ ਨਜ਼ਰ ਆਊਗੀ, ਮੱਖੀ ਬਹੁਤ ਘੱਟ ਆ ਇੱਥੇ।
ਆਪਣੇ ਯਾਰ ਇੰਨੇ ਪਸ਼ੂ ਕਿੱਥੇ ਢਾਣੀ ਚ ਰੱਖ ਕੇ
ਤੇ ਇਹ ਜਿਹੜੀ ਹੈਗੀ ਆ ਬਰਾੜ, ਦਿਖਾ ਮਸਤਾਨੇ ਦੀ ਜਿਹੜੀ ਮਾਂ ਗਈ, ਉਹ ਦਿਖਾ।
ਠੀਕ ਆ। ਇਹ ਮਸਤਾਨੇ ਜਿਹੜਾ ਝੋਟਾ ਗਾ ਬਾਈ ਕੋਲ ਹਨਾ?
ਲక్ష్ਮੀ ਨਾਂ ਜੀ ਇਹਦਾ।
ਇਹਦਾ ਲక్ష్ਮੀ ਆ, ਠੀਕ ਆ। ਤੇ ਇਹਦਾ ਦਿਖਾਈ ਮੈਨੂੰ ਕਿੰਨੇ ਚਿਰ ਦੀ ਗੱਭਣ ਹੈ, ਲੇਵਾ ਦਿਖਾਈ ਪਿੱਛੋਂ ਕਿਵੇਂ ਆ?
ਇਹ ਤਾਂ ਚਾਰ ਮਹੀਨੇ ਕੇ ਪੰਜ ਪੰਜ ਛੇ ਲੀਟਰ ਦੁੱਧ ਹੁਣ ਦੇਈ ਜਾਂਦੀ ਹੈ।
ਠੀਕ ਆ। ਠੀਕ ਆ।
ਤੇ ਗਿਆਰਾਂ ਲੀਟਰ ਦੁੱਧ ਇਹਨੇ ਅਮ, ਕੱਢਿਆ ਮਤਲਬ ਪੀਕ ਤੇ।
ਠੀਕ ਆ।
ਮਤਲਬ ਦੂਜੇ ਸੂਏ ਚ।
ਦੂਜੇ ਸੂਏ ਬਾਈ ਕਿਲੋ ਦਿੱਤਾ ਕਹਿੰਦਾ ਭਾ?
ਹਾਂਜੀ।
ਬਾਈ ਕਿਲੋ ਦੁੱਧ ਜਿਹੜਾ ਕੱਢਿਆ।
ਸੂਏ ਇਹਨੇ
ਇਹ ਜਿਹੜੇ ਥਾਣੇ ਦੇ ਜਾਣੀ ਦੀ ਮਸਤਾਨੇ ਨੇ ਇੰਨਾ ਦੁੱਧ ਚੁੰਘਿਆ ਵੀ ਮਸਤਾਨੇ ਦੇ ਚੁੰਘਣ ਦੇ ਨਾਲ ਪ੍ਰੋਬਲਮ ਆਈ ਆ।
ਇਹ ਅ, ਥਣ ਲੰਬੇ ਕਰਤੇ ਉਹ ਚੁੰਘਦਾ ਰਿਹਾ।
ਹਾਂ ਹਾਂ ਜਿਹੜਾ ਲੇਵੇ ਦੀ ਥੋੜੀ ਪ੍ਰੋਬਲਮ ਇਹਨੂੰ ਆਈ ਆ, ਕਿਉਂਕਿ ਮਸਤਾਨਾ ਲੰਮਾ ਚਿਰ ਦੁੱਧ ਇਹ ਚੁੰਘਦਾ ਰਿਹਾ, ਉਹਦੇ ਨਾਲ ਇਹਨੂੰ ਥਣਾਂ ਦੀ ਪ੍ਰੋਬਲਮ ਆ ਗਈ।
ਹਾਂਜੀ, ਲੰਬੇ
ਤੇ ਬਾਕੀ ਆ ਸਾਰੀਆਂ ਝੋਟੀਆਂ ਜਿਹੜੀਆਂ ਹੈਗੀਆਂ ਇਹ ਮਸਤਾਨੇ ਤੋਂ ਹੀ ਗੱਭਣ ਨੇ।
ਹੋ ਗਏ ਸਾਰੀਆਂ।
ਤੇ ਹਾਂ, ਇਹ ਸਾਰੀਆਂ ਮਸਤਾਨੇ ਤੋਂ ਗੱਭਣ ਨੇ, ਬਹੁਤ ਸੋਹਣੀਆਂ ਤੇ ਬਰੀਕ ਚਮੜੀ ਦੀਆਂ ਝੋਟੀਆਂ ਨੇ, ਬਹੁਤ ਚੰਗੀਆਂ ਨੇ। ਇੱਧਰ ਹੋਇਓ ਵੀਰ।
ਤਿੰਨ ਤਿੰਨ ਮਹੀਨੇ ਦੀਆਂ।
ਇਹ ਜਿਹੜੀ ਮਸਤਾਨੇ ਸਾਹ ਦੀ ਮਾਂ, ਪਿੱਛੋਂ ਦੇਖੋ ਤੁਸੀਂ, ਇਹਦਾ ਪਿੱਠ ਪੂੜਾ ਦੇਖੋਗੇ ਬਹੁਤ ਚੌੜਾ।
ਲੇਵਾ ਪਿੱਛੋਂ।
ਹਾਂ, ਬਹੁਤ ਜ਼ਿਆਦਾ ਚੌੜੀ ਆ। ਤੇ ਅੱਗੇ ਗੱਭਣ ਆ। ਇਹ ਕਿੰਨੇ ਚਿਰ ਦੀ ਗੱਭਣ ਹੋ ਗਈ ਹੁਣ?
ਇਹ ਜੀ
ਪੰਜ ਮਹੀਨੇ ਦੀ ਹੋ ਗਈ।
ਪੰਜਾਂ ਦੀ ਆ, ਪੰਜਾਂ ਮਹੀਨੇ ਦੀ ਗੱਭਣ ਆ ਦੋਸਤੋ। ਤੇ ਅੱਗੇ ਬਹੁਤ ਸੋਹਣਾ ਬੱਚਾ ਵੀ। ਕਿਹੜਾ ਸੀਮਨ ਲੱਗਿਆ ਹੁਣ ਇਹਦੇ?
ਹੁਣ ਲੱਗਿਆ ਜੀ ਹੀਰੋ ਦਾ ਜੀ।
ਹੀਰੋ ਹੀਰੋ ਦਾ ਕੋਈ ਰਾਜਸਥਾਨ ਦੇ ਵਿੱਚ ਜਿਹੜਾ ਕੋਈ ਇਹਨਾਂ ਦਾ ਹੀਰੋ ਸਾਹਨ ਤੇ ਝੋਟਾ ਉਹਦਾ ਲੱਗਿਆ।
ਹੀਰੋ ਦਾ।
ਤੇ ਬਹੁਤ ਸੋਹਣੇ ਜਾਨਵਰ ਆ ਦੋਸਤੋ। ਤੇ ਬਾਕੀ ਮਾਹੌਲ ਦੇਖੋ ਤੁਸੀਂ, ਬਹੁਤ ਸੋਹਣਾ ਭੈਣ ਉਹਨਾਂ ਦਾ ਬਣਾਇਆ ਪ੍ਰੋਜੈਕਟ ਇਸ ਤਰ੍ਹਾਂ, ਤੇ ਖੁਰਲੀਆਂ ਬਹੁਤ ਖੁੱਲੀਆਂ ਬਣਾਈਆਂ ਨੇ, ਤੇ ਬਹੁਤ ਸੋਹਣਾ ਜਿਹੜਾ ਪਸ਼ੂਆਂ ਦਾ ਪ੍ਰੋਜੈਕਟ ਕਰਿਆ ਵਾਗਾ। ਤੇ ਸਾਰੇ ਦੋਸਤਾਂ ਦਾ ਧੰਨਵਾਦ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।